21-21 ਹਜ਼ਾਰ ਬੁਲਾ ਦਿੱਤਾ ਬੈਟ ਰੇਡਰ ਤੇ ਸਟਾਪਰ ਨੂੰ। ਚੋਹਲਾ ਸਾਹਿਬ ਦਾ ਅਰਸ਼ ਕੱਟੂ ਚਲਾਨ ਕਿ ਨਹੀਂ, ਗੱਲ ਸਮੇਂ ਦੀ। ਸੁਖਮਨ ਅਰਸ਼, ਸੁਖਮਨ ਅਰਸ਼ ਤੇ ਮੁਕਾਬਲਾ ਕਹਿੰਦੇ ਗੁਲਜ਼ਾਰੀ ਦੇ ਨਾਲ। ਆਹ ਬੱਲੇ ਬੱਲੇ, ਕਬੱਡੀ, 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 ਭੰਗੜੇ ਪੈਂਦੇ ਇੱਥੇ ਰੱਖ। ਆਹ ਇਹ ਕਹਿੰਦੇ ਚੋਹਲਾ ਸਾਹਿਬ ਦਾ ਅਰਸ਼। ਬਿਨਾਂ ਕਹੇ ਤੋਂ ਤਾੜੀਆਂ ਪ੍ਰੋਫੈਸਰ ਸਾਹਿਬ ਵੱਜਦੀਆਂ ਜੀ।
ਲੈ ਵੀ ਵਰਿੰਦਰ, ਸਾਰਾ ਹੀ ਮੇਲਾ ਗੂੰਜ ਉੱਠਿਆ ਐਸ ਪੁਆਇੰਟ ਤੇ। ਇਸ ਦਾਅ ਦੇ ਨਾਲ ਡੱਕਣਾ ਜੇ ਵੱਸ ਦੀ ਗੱਲ ਹੈ ਤਾਂ ਸੁਖਮਨ ਦੇ ਵੱਸ ਦੀ ਗੱਲ ਹੈ, ਸੁਖਮਨ ਅਰਸ਼ ਦੇ ਵੱਸ ਦੀ ਗੱਲ ਹੈ। ਉਧਰਲੇ ਪਾਸੇ ਸੱਤੂ ਆ ਖਡੂਰ ਸਾਹਿਬ ਵਾਲਿਆ ਦੇਖ, ਉਧਰਲੇ ਪਾਸੇ ਮੇਰੇ ਖਿਆਲ ਫਾਉਲ ਹੋ ਗਿਆ, ਸੈਂਟਰ ਲਾਈਨ ਨੂੰ ਜਿਹੜਾ ਪੈਰ ਟੱਚ ਹੋਇਆ। ਟਿੱਬਾ ਸਾਹਿਬ, ਬਹੁਤ ਬਹੁਤ ਧੰਨਵਾਦ। ਪਰਮਜੀਤ ਸਿੰਘ ਜੀ ਟਿੱਬਾ, ਉਧਰ ਤ੍ਰਿਲੋਕ ਸਿੰਘ ਜੀ ਮੱਲ੍ਹੀ ਸਾਹਿਬ, ਢੋਲ ਵੱਜ ਰਹੇ ਹੈ। ਸੂਰਜ ਵੀ ਕਿ मैं सूरज हूँ जिंदगी की रमक छोड़ जाऊंगा, मैं डूब भी गया तो छपक छोड़ जाऊंगा। ਸੂਰਜ ਕਹਿੰਦਾ ਜੇ ਮੈਂ ਡੁੱਬ ਵੀ ਗਿਆ ਲਾਲੀ ਛੱਡ ਦੇਵਾਂਗਾ, ਵੱਜਦੀਆਂ ਧੌਲਾਂ। ਪਰ ਉਧਰਲੇ ਪਾਸੇ ਰੁਸਤਮ ਕਬੱਡੀ ਦਾ ਪੁਆਇੰਟ ਲੈ ਕੇ ਵਾਪਸ। ਔਰ ਅਗਲੀ ਇਸ ਮੈਚ ਦਾ ਹਾਫ ਸਮਾਂ ਜੀ।
11-11 ਹਜ਼ਾਰ ਦੇ ਨਾਲ।
ਸੁਰ ਸਿੰਘ ਦੀ ਟੀਮ ਦੀ ਕਿ ਹੁਣ ਕਿ
ਢੋਲੀ ਹਵੇਲੀਆਂ ਉਹਨਾਂ ਦਾ। ਆਓ ਅੰਬੇ ਦੀ ਕਬੱਡੀ ਤੇ ਭੋਲੂ ਮਾਣ ਕਰਦਾ ਹੈ। ਪੁਆਇੰਟ ਜਿਹੜਾ ਅੰਬੇ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਇਧਰਲੀ ਸਾਈਡ ਹੁਣ ਦੇਖਾਂਗੇ, ਦੀਪ ਆ ਗਿਆ। ਪ੍ਰੋਫੈਸਰ ਸਾਹਿਬ ਜੀ, ਕਰ ਦਿਓ ਨੌਜਵਾਨ ਦੀ ਸਿਫਤ।
ਵਾਹ, ਇੱਕ ਵਾਰ ਲਾਈਨ ਜਿਹੜਾ ਹੈ, ਗਰਾਊਂਡ ਹੈ, ਉਹ ਕਲੀਅਰ ਕਰ ਦਿਓ। ਉਧਰਲੇ ਪਾਸੇ ਦੀਪ ਦੀ ਕਬੱਡੀ ਪੈ ਗਈ ਹੈ। ਵਾਹ, ਉਹ ਦੀਪ ਨਹੀਂ ਰੀਸਾਂ। ਔਰ ਮੱਲ੍ਹੀ ਸਾਹਿਬ ਦਾ ਇਸ਼ਾਰਾ ਕਿ ਪੁਆਇੰਟ ਜਿਹੜਾ ਹੈ ਦੀਪ ਦਾ। ਦੀਪ ਹੱਸਿਆ ਕਰ ਨੌਜਵਾਨਾ, ਤੇਰਾ ਇਲਾਕਾ ਦੇਖੋ ਹੱਸ ਪਿਆ। ਐਵੇਂ ਹੱਸਿਆ ਨਾ ਕਰ ਵੇ, ਸਾਨੂੰ ਇਸ਼ਕ ਹੋ ਗਿਆ। ਮੁਹੱਬਤ ਹੈ ਇਸ ਨੌਜਵਾਨ ਗੱਭਰੂ ਦੇ ਨਾਲ, ਮਾਝੇ ਦਾ ਬਹੁਤ ਹੀ ਚੋਟੀ ਦਾ ਖਿਡਾਰੀ। ਲਓ ਉਧਰਲੇ ਪਾਸੇ ਜੀਵਨ ਦੀ ਰੇਡ ਪਈ ਹੋਈ ਹੈ। ਆਹ ਫੜਿਆ ਗੁੱਟ, ਛਡਾਇਆ ਗੁੱਟ। ਇਹਦੀ ਫੁਰਤੀ ਵੇਖੋ, ਚੁਸਤੀ ਤੇ ਜੁਗਤੀ ਤੇ ਫੁਰਤੀ ਵੇਖੋ ਇਸ ਨੌਜਵਾਨ ਦੀ। ਵਾਕਈ ਧਰਮੇ ਦਾ ਪੁੱਤਰ ਜੀਵਨ ਬਹੁਤ ਸੋਹਣਾ ਪੜ ਲੱਗੇ। ਬਾਰ ਬਾਰ ਕਬੱਡੀਆਂ। ਉਧਰ ਅੰਬਾ ਅਗਲੀ ਕਬੱਡੀ ਲਈ ਤਿਆਰ ਹੋ ਚੁੱਕਾ। ਇਸ ਵੇਲੇ ਦੀਪ ਦੀ ਕਬੱਡੀ ਪਈ ਹੋਈ ਹੈ ਕਿ ਸ਼ੇਰ ਕਹਾਉਣਾ ਸੌਖਾ, ਸ਼ੇਰ ਜਿਹਾ ਬਣਨਾ ਔਖਾ ਏ। ਸਾਹਨ ਸਿੰਗਾਂ ਤੋਂ ਫੜਨਾ ਤੇ ਫੜ ਕੇ ਢਾਉਣਾ ਔਖਾ ਏ। ਬੜ੍ਹਕ ਮਾਰਨੀ ਸੌਖੀ ਪਰ ਪੁਗਾਉਣੀ ਔਖੀ ਏ। ਖੇਡ ਕਬੱਡੀ ਵੀ ਖੇਡਣੀ ਵਰਿੰਦਰਾ ਕਿਹੜੀ ਸੌਖੀ ਏ। ਕਰ ਗੱਲ, ਦੇਖ ਸਾਹਮਣੇ ਉਧਰਲੇ ਪਾਸੇ ਅਗਲੀ ਕਬੱਡੀ।
ਦੀਪ ਨੇ ਇਧਰਲੀ ਸਾਈਡ ਦੇਖਾਂਗੇ ਕਬੱਡੀ ਪਾਈ ਹੈ ਤੇ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਹਰਵਿੰਦਰ ਸਿੰਘ ਜੀ ਕੈਨੇਡਾ ਤੇ ਜਿੰਮੀ ਇੰਗਲੈਂਡ, ਇਹ ਭਰਾ ਐਲਾਨ ਕਰਵਾਉਂਦੇ ਆ, ਸੁੱਖ ਦੁਬਲੀ ਦੇ ਤਿੰਨ ਜੱਫੇ 21,000 ਦੇ ਹੋਣਗੇ ਤੇ ਨਾਲ ਸਾਡਾ ਮੰਨਾ ਜਰਮਨ ਦੁਬਲੀ ਤੇ ਕਰਮਵੀਰ ਦੁਬਲੀ ਵੱਲੋਂ ਹਰ ਜੱਫਾ ਸੁੱਖ ਦਾ 1000 ਦਾ। ਆਓ ਅੰਬੇ ਦੀ ਕਬੱਡੀ ਤੇ ਦੇਖਾਂਗੇ ਸਰਹਾਲੀ ਸਾਹਿਬ ਵਾਲਾ, ਆਓ ਸਰਹਾਲੀ ਸਾਹਿਬ ਵਾਲਾ ਵੀਰਾ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ, ਸਿਆਸੀ ਜੋੜ ਤੋੜ ਕੋਈ ਨਾ। ਸਾਡੇ ਦਿਲ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ। ਆਓ ਮੱਖਣ ਮੱਖੀ ਦੀ ਕਬੱਡੀ ਤੇ ਦੇਖਾਂ, ਇੱਥੇ ਰੱਖ।
ਪਰ ਪੁਆਇੰਟ ਜਿਹੜਾ ਮੱਖਣ ਮੱਖੀ ਨੇ ਜੋੜ ਦਿੱਤਾ ਹੈ। ਤਾੜੀਆਂ ਮਾਰ ਦੇਵੋ ਜ਼ੋਰਦਾਰ। ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ, ਸਤਨਾਮ ਕੈਨੇਡਾ, ਹਰਦੇਵ ਸਿੰਘ ਜੀ ਕੈਨੇਡਾ, ਗੁਰਜੰਟ ਸਿੰਘ ਜੀ ਕੈਨੇਡਾ, ਭੂਰੇ ਸੋਨਾ ਅਮਰੀਕਾ, ਜੱਜ ਅਮਰੀਕਾ, ਜਸਪਾਲ ਕੈਨੇਡਾ, ਦਿਲਬਾਗ ਸਿੰਘ ਜੀ ਸਾਡੇ ਖੇਤੀ ਸਟੋਰ ਵਾਲੇ, ਹਰਮਨ ਆਸਟ੍ਰੇਲੀਆ ਤੇ ਅਨਮੋਲ ਕੈਨੇਡਾ, ਰਣਜੀਤ ਯੂਰਪ। ਇਧਰ ਜੀਵਨ ਨੇ ਕਬੱਡੀ ਪਾ ਦਿੱਤੀ ਹੈ। ਇਹਨਾਂ ਭਰਾਵਾਂ ਵੱਲੋਂ ਪਹਿਲਾ ਪ੍ਰਾਈਜ਼ 1 ਲੱਖ ਦਿੱਤਾ ਜਾਣਾ ਹੈ ਅੱਜ ਦੀ ਜੇਤੂ ਟੀਮ ਦਾ। ਭਾਈ ਲੱਧੂ ਵਾਲਾ ਪ੍ਰੀਤ ਕੋਸ਼ਿਸ਼ ਕਰਦਾ ਹੈ, ਨੰਬਰ ਰੇਡਰ ਦਾ। ਰਣਜੀਤ ਯੂਰਪ, ਗੁਰਜੀਤ ਯੂਰਪ, ਗੋਪੀ ਯੂਰਪ, ਗੁਰਜੰਟ ਸਿੰਘ ਜੀ ਸਾਡੇ ਨਾਲ ਯਾਦਵਿੰਦਰ ਗੰਧਾਰਾ, ਰਾਜ ਸਿੰਘ ਕੈਨੇਡਾ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਦੇਣਾ ਹੈ ਔਰ ਕਹਿੰਦੇ ਭੀਮ ਨੂੰ 51,000 ਦੇਣਾ ਹੈ। ਦੀਪ ਦਬੁਰਜੀ ਵਾਲੇ ਦੀ ਰੇਡ, ਬੈਂਕੇ ਵਾਲਾ ਜੈਦੀਪ, ਇੱਕ ਪਾਸੇ ਦੀਪ, ਇੱਕ ਪਾਸੇ ਜੈਦੀਪ। ਆਓ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਜਿਹੜਾ ਰੇਡਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਓਏ ਅੰਬਾ ਆ ਗਿਆ, ਤਾੜੀਆਂ ਮਾਰੋ ਜ਼ੋਰਦਾਰ, ਬੋਲ ਪ੍ਰੋਫੈਸਰ ਸਾਹਿਬ ਜੀਆਂ ਦੇ।
ਵਾਹ, ਅੰਬਾ ਆ ਗਿਆ, ਤਾੜੀਆਂ ਮਾਰ ਕੇ ਕਹਿੰਦਾ ਹੈ ਵਰਿੰਦਰ ਸਵਾਗਤ ਕਰੋ। ਵਾਕਈ ਸਵਾਗਤ ਕਰਨਾ ਹੈ, ਸਾਡਾ ਫਰਜ਼ ਬਣਦਾ ਹੈ। ਲਓ ਦੇਖੋ ਸਾਹਮਣੇ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਅੰਬਾ ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੈ। ਦੀਪ, ਪਹਿਲੀ ਰੇਡ ਦੇ ਤਾਂ ਮੈਨੂੰ ਲੱਗਦਾ ਜ਼ੋਰ ਬਾਹਲਾ ਹੀ ਲੱਗਾ ਔਰ ਐਸ ਤੇ ਹੁਣ ਵੇਖਦੇ ਆ ਨੌਜਵਾਨ ਕਦੀ ਨਾ ਅੱਕਦਾ, ਨਾ ਥੱਕਦਾ, ਨਾ ਜੱਕਦਾ। ਦੇਖੋ ਸਾਹਮਣੇ ਅੱਜ ਦੁਬਲੀ ਪਿੰਡ, ਸਾਰਾ ਇਲਾਕਾ ਕਬੱਡੀ ਕਬੱਡੀ ਹੋਇਆ ਪਿਆ ਹੈ ਔਰ ਇਸ ਇਲਾਕੇ ਦੇ ਵਿੱਚ ਸਿੱਖੀ ਦਾ ਵੀ ਪਤਾ ਲੱਗਦਾ ਕਿ ਇਹ ਇਲਾਕਾ ਜਿਹੜਾ ਸਿੱਖੀ ਦਾ ਵੀ ਧੁਰਾ ਹੈ। ਲਓ ਉਧਰਲੇ ਪਾਸੇ ਸਾਰੀ ਸੰਗਤ ਨੂੰ ਫਤਿਹ ਬੁਲਾਉਂਦੇ ਆ ਔਰ ਕਬੱਡੀ ਜ਼ਿੰਦਾਬਾਦ। ਆਹ ਸਰਦਾਰ ਗੁਰਮੀਤ ਸਿੰਘ ਦਾ ਪੁੱਤਰ, ਵਾਹ ਭੀਮ, ਜਿਉਂਦਾ ਵਸਦਾ ਰਹਿ ਨਾ ਪੁੱਤਰਾ। ਆਹ ਦੇਖੋ ਸਾਹਮਣੇ, ਆਹ ਕੌਣ ਹੈ? ਸੁਖਮਨ ਆ ਗਿਆ ਹੈ। ਇਹ ਹੈ ਚੋਹਲਾ ਸਾਹਿਬ ਵਾਲਾ ਸੁਖਮਨ ਜਿਹੜਾ ਹੈ, ਅੱਜ ਛੋਟੀ ਉਮਰ ਹੈ, ਕੱਲ ਜਵਾਨੀ ਵਿੱਚ ਆ ਕੇ ਪਾਊਗਾ ਰੇਡਾਂ ਜਾਂ ਲਾਊਗਾ ਬਾਪੂ ਵਾਂਗੂ ਜੱਫੇ ਜਾਂ ਤਾਏ ਵਾਂਗੂ ਪਾਊਗਾ ਰੇਡਾਂ। ਲਓ ਵੇਖੋ ਉਧਰਲੇ ਪਾਸੇ ਜੀਵਨ ਦੀ ਪਈ ਹੋਈ ਰੇਡ। ਲੈ ਵੀ ਵਰਿੰਦਰ, ਮੁੰਡਾ ਹੈ ਬੜਾ ਪਿਆਰਾ। ਤਾਂ ਦੇਖੋ ਸਾਹਮਣੇ ਮੇਰੇ ਪਿੰਡ ਦਾ ਨਾ ਹਕੀਮਪੁਰ ਦਾ ਲੈਂਬਰ ਸਿੰਘ, ਉਹਨੂੰ ਲੈਂਬੀ ਕਹਿੰਦੇ ਸਨ, ਲਾਇਲਪੁਰ ਖਾਲਸਾ ਕਾਲਜ ਦੀ ਟੀਮ ਦੇ ਖੇਡਿਆ ਗੁਰਜੀਤ ਪੁਰੇਵਾਲ ਨਾਲ। ਵਾਕਈ ਉਦਾਂ ਦਾ ਸਰੀਰ ਇਸ ਨਾਲ ਹੋ ਜਾਂਦਾ। ਉਧਰਲੇ ਪਾਸੇ ਨਿਰਮਲ ਸਿੰਘ, ਇੱਕ ਮਾਲਵੇ ਦਾ ਲੋਪੋ ਹੈ, ਇੱਕ ਮਾਝੇ ਵਾਲਾ ਲੋਪੋ। ਲਓ ਨਿਰਮਲ ਸਿੰਘ ਲੋਪੋ, ਨਿਰਮਲ ਲੋਪੋ ਵਾਲਾ ਕਬੱਡੀ ਪਾ ਰਿਹਾ। ਵਰਿੰਦਰ, ਚੁੱਕ ਮਾਈਕ, ਦੇਖ ਸਾਹਮਣੇ।
ਲਓ ਸਾਹਮਣੇ ਅੰਮ੍ਰਿਤਸਰੀਆ ਮੁੰਡਾ ਕਬੱਡੀ ਪਾਉਣ ਦੇ ਲਈ ਵਧ ਚੁੱਕਿਆ, ਸੱਤੂ ਦੇ ਨਾਲ ਮੁਕਾਬਲਾ ਹੈ। ਇਹ ਕਹਿੰਦੇ ਜ਼ਿਲ੍ਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਮਾਣ ਹੈ, ਸਿਰੇ ਦਾ ਨੰਬਰ ਜਿਹੜਾ ਜੋੜ ਚੁੱਕਿਆ ਹੈ ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂ ਦੁਆਰੇ ਵੀ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ। ਇਧਰ ਕਬੱਡੀ ਪਾਉਣ ਦੇ ਲਈ ਅਰਬਲ ਵਧ ਚੁੱਕਿਆ ਹੈ, ਭਾਈ ਲੱਧੂ ਵਾਲੇ ਪ੍ਰੀਤ ਦੇ ਤਿੰਨ ਜੱਫੇ 5000 ਦੇ, ਪਰ ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਲੱਖਾ ਸਿੰਘ ਜੀ ਕੌੜ, ਉਹਨਾਂ ਦੇ ਲੜਕੇ, ਬਹੁਤ ਬਹੁਤ ਧੰਨਵਾਦ ਹੈ। ਰਵੀ ਸ਼ੇਰ ਸਿੰਘ ਵੀਰ, ਗਵਰਨਰਜੀਤ ਸਿੰਘ ਜੀ ਕੈਨੇਡਾ ਤੋਂ ਟਰੱਕ ਚਲਾਉਂਦੇ ਦੁਬਲੀ ਦਾ ਮੇਲਾ ਲਾਈਵ ਦੇਖ ਰਹੇ ਆ, ਬਹੁਤ ਬਹੁਤ ਮੁਬਾਰਕਬਾਦ ਪਹੁੰਚਦੀ ਕਰਦੇ ਆ।
ਆ ਗਿਆ ਦਬੁਰਜੀ ਵਾਲਾ ਦੀਪ, ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ। ਆ ਗਿਆ ਦਬੁਰਜੀ ਦਾ ਦੀਪ। ਆਓ ਸਾਹਮਣੇ ਦੇਖਾਂਗੇ ਟੌਪ ਦਾ ਧਾਵੀ ਮੁੰਡਾ ਅੱਜ ਦੀ ਤਰੀਕ, ਟੌਪ ਦਾ ਧਾਵੀ ਮੁੰਡਾ ਅੱਜ ਦੀ ਤਰੀਕ। ਅੰਬਾ ਆ ਗਿਆ। ਪ੍ਰੋਫੈਸਰ ਸਾਹਿਬ ਜੀ, ਕਰ ਦਿਓ ਸਿਫਤ ਨੌਜਵਾਨ ਦੀ।
ਵਾਹ, ਅੰਬਾ ਬੜਾ ਪਿਆਰਾ ਨਾਮ ਹੈ, ਇੱਕ ਤੇ ਨਾਮ ਬੜਾ ਪਿਆਰਾ ਹੈ, ਇੱਕ ਸਿੱਖ ਸਰਦਾਰ ਹੈ, ਇੱਕ ਭਰਮੇ ਜੁੱਸੇ ਵਾਲਾ ਨੌਜਵਾਨ ਗੱਭਰੂ ਔਰ ਰੇਡਰ ਮਹਾਨ ਹੈ, ਸ਼ਾਨ ਹੈ ਸਾਡੀ ਖੇਡ ਕਬੱਡੀ ਦੀ, ਜਿੰਦ ਜਾਨ ਹੈ। ਵਾਹ ਅੰਬਿਆ, ਵਾਹ ਅੰਬਿਆ, ਬਹੁਤ ਸੋਹਣਾ ਪੁਆਇੰਟ ਲੈ ਕੇ। ਉਧਰੋਂ ਬਾਰ-ਬਾਰ ਅੰਬਾ ਕਬੱਡੀਆਂ ਪਾ ਰਿਹਾ, ਇਧਰੋਂ ਦੀਪ ਆ ਬਾਜੂ ਬੈਂਕਾਂ ਵਾਲਾ, ਕਿਆ ਬਾਤ ਹੈ, ਰੇਸ਼ਮ ਚੰਬੇ ਵਾਲਾ। ਲਓ ਵੀ ਮੈਚ ਪੂਰਾ ਫਸਿਆ ਪਿਆ, ਸਿਰੇ ਦਾ ਮੈਚ ਹੈ। ਲਓ ਸਾਰੀ ਸੰਗਤ ਜਿਹੜੀ ਹੈ ਉਹਨੂੰ ਮੁਬਾਰਕਬਾਦ ਹੈ ਅੱਜ ਦੇ ਇਸ ਦੁਬਲੀ ਪਿੰਡ ਦੇ ਇਸ ਵੱਡੇ ਕਬੱਡੀ ਕੱਪ ਦੀ ਔਰ ਵੱਡੇ ਮੈਚ ਦੀ। ਦੇਖੋ ਉਧਰਲੇ ਪਾਸੇ ਨੌਜਵਾਨ ਗੱਭਰੂ, ਵਾਹ ਸੋਹਣਿਆ, ਵਾਹ ਸੋਹਣਿਆ।
ਕਿ ਮਾਰ ਸੋਹਣਿਆ ਕੈਂਚੀ ਵੇ ਰੇਡਰ ਸੁੱਕਾ ਜਾਵੇ ਨੇ। ਵਾਹ ਵੀ ਖਡੂਰ ਸਾਹਿਬ ਵਾਲੇ ਨੇ ਕਮਾਲ ਕਰ ਦਿੱਤੀ ਹੈ। ਇਧਰਲੀ ਸਾਈਡ ਯਾਦਵਿੰਦਰ ਸਿੰਘ ਜੀ ਸਾਡੇ ਕੌਂਸਲਰ ਸਾਹਿਬ, ਸਰਦਾਰ ਸਰਵਣ ਸਿੰਘ ਜੀ ਧੁੰਨ ਉਹਨਾਂ ਦੇ ਭਾਣਜੇ ਤੇ ਬਿੱਲਾ ਧੁੰਨ ਤੇ ਸਾਡਾ ਹਰਵਿੰਦਰ ਕੈਨੇਡਾ। ਇਹ ਭਰਾ ਐਲਾਨ ਕਰਵਾਉਂਦੇ ਆ ਚੋਹਲਾ ਸਾਹਿਬ ਦੇ ਅਰਸ਼ ਦੇ ਦੋ ਜੱਫੇ 11,000 ਦੇ ਹੋਣਗੇ। ਆਹ ਅੰਬੇ ਦੀ ਰੇਡ, ਅਰਸ਼ ਲੱਗ ਟੁੱਟ ਕੇ। ਇਧਰ ਨਿਸ਼ਾਨ ਇਸ ਪਿੰਡ ਦਾ ਵੱਡਾ ਮੱਲ ਹੈ ਦੁਬਲੀ ਵਾਲਾ ਤੇ ਮੰਨਾ ਜਰਮਨ, ਰਾਜਾ ਕੈਨੇਡਾ, ਗੋਪੀ ਅਮਰੀਕਾ, ਸੰਨੀ ਕੈਨੇਡਾ, ਦਿਲ ਕੈਨੇਡਾ, ਕਰਮਵੀਰ ਗੇਲੇ ਭਰਾ ਆਖਦੇ ਆ, ਜਿਹੜੇ ਮੇਲੇ ਤੇ ਨਿਸ਼ਾਨ ਆਖੇਗਾ, ਜਿਹੜਾ ਮੋਟਰਸਾਈਕਲ ਆਖੇਗਾ, ਵੱਡਾ ਸਨਮਾਨ ਕਰਨਾ ਹੈ, ਤਾੜੀਆਂ ਮਾਰ ਦੇਵੋ ਜ਼ੋਰਦਾਰ। ਇੱਧਰ ਮੱਖਣ ਮੱਖੀ ਨੇ ਸਿਰੇ ਦਾ ਨੰਬਰ ਜੋੜ ਦਿੱਤਾ ਹੈ। ਬੱਲਪੁਰੀਆ ਸਰਦਾਰ ਕੁਲਵੰਤ ਸਿੰਘ ਜੀ ਮੱਘਾ, ਉਹਨਾਂ ਦਾ ਪੁੱਤਰ ਕਬੱਡੀ ਪਾ ਰਿਹਾ। ਪ੍ਰੋਫੈਸਰ ਸਾਹਿਬ ਜੀ, ਕਰ ਦਿਓ ਨੌਜਵਾਨ ਦੀ ਸਿਫਤ।
ਲਓ ਅਰਵਲ, ਵਾਹ ਗੱਭਰੂਆ, ਸੋਹਣਾ ਸੁਨੱਖਾ ਨੌਜਵਾਨ ਆ, ਮੁੱਛ ਫੁੱਟ ਗੱਭਰੂ ਹੈ। ਮੁਕਾਬਲਾ ਸਖਤ ਹੈ ਇਸ ਵੇਲੇ ਵੇਖਦੇ ਆ ਬਿਲਕੁਲ ਕੋਨੇ ਦੇ ਵਿੱਚ। ਨਹੀਂ ਰੀਸਾਂ, ਇਹ ਹੈ ਸਾਡਾ ਅਰਸ਼ ਚੋਹਲਾ ਸਾਹਿਬ ਵਾਲਾ, ਪਵਿੱਤਰ ਧਰਤੀ ਹੈ, ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਔਰ ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਫਿਰ ਅੱਗੇ ਵਾਧਾ ਹੋਇਆ। ਸਾਰੀ ਸੰਗਤ ਜਿਵੇਂ ਕਹਿੰਦੇ ਹੁੰਦੇ ਕਬੱਡੀ ਨੂੰ ਅਥਾਹ ਪਿਆਰ ਕਰਦੀ ਹੈ ਕਿ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਗ ਫਸ ਗਏ ਕੁੰਡੀਆਂ ਦੇ, ਉਹ ਗੱਲ ਹੋਈ ਪਈ ਹੈ ਮੈਦਾਨ ਦੇ ਵਿੱਚ। ਸੁਰਜੀਤ ਸਿੰਘ ਚੁੱਕ ਕਲਮ ਔਰ ਪੁਆਇੰਟ ਲਿਖਣ ਲਈ ਤਿਆਰ ਹੋ ਜਾ ਵੀਰਿਆ। ਦੇਖ ਸਾਹਮਣੇ ਦੀਪ ਦੀ ਪਈ ਹੋਈ ਰੇਡ ਦੇ ਉੱਪਰ ਕੀ ਫੈਸਲਾ ਆਉਂਦਾ, ਮੱਲੀ ਸਾਹਿਬ ਦਾ ਕੀ ਫੈਸਲਾ। ਪੁਆਇੰਟ ਦੀਪ ਦਾ, ਬਾਹਰਲੇ ਦਾਇਰੇ ਤੋਂ ਪੈਰ ਬਾਹਰ ਜਾਣ ਕਰਕੇ। ਇਹ ਹੱਦਾਂ ਨੇ, ਸਰਹੱਦਾਂ ਨੇ। ਲੈ ਵੀ ਵਰਿੰਦਰ, ਚੁੱਕ ਮਾਈਕ, ਅੰਬਾ ਆ ਗਿਆ।
21-21 ਹਜ਼ਾਰ ਦੀਆਂ ਕਬੱਡੀਆਂ ਪੈ ਰਹੀਆਂ। ਇੱਕ ਪਾਸੇ ਦੀਪ ਸਿਰਾ ਕਰਾ ਰਿਹਾ ਹੈ, ਇੱਕ ਪਾਸੇ ਅੰਬਾ ਵੇਰ ਵੇਰ ਪਾ ਰਿਹਾ ਹੈ। 21,000 ਜਿੱਤਣਾ ਕਿਹਨੇ, ਇਹ ਸਮੇਂ ਦੀ ਗੱਲ ਹੋਣੀ ਹੈ ਤੇ ਪੁਆਇੰਟ ਜਿਹੜਾ ਦੇਖਾਂਗੇ ਰੇਡਰ ਨੇ ਜੋੜ ਦਿੱਤਾ ਹੈ। ਹਰਵਿੰਦਰ ਭਰਾ ਕੈਨੇਡਾ ਤੋਂ ਵੇਂਹਦਾ ਹੋਵੇਗਾ, ਉੱਥੇ ਦਲਜੀਤ ਸਿੰਘ ਗਿੱਲ ਦਾ ਵੀਰ ਮਿਡਲੈਂਡ ਰੈਕਰਜ਼ ਵਾਲਿਆਂ ਦਾ ਵੱਡਾ ਨਾਮ ਹੈ ਤੇ ਕਹਿੰਦੇ ਰਣਜੀਤ ਭਰਾ ਸਾਡਾ ਕੈਨੇਡਾ ਦੇ ਵਿੱਚ ਰਹਿੰਦਾ ਹੈ। ਇਧਰ ਦੀਪ ਨੇ ਵੀ ਦੂਜੀ ਮੋੜ ਦਿੱਤੀ। ਹੁਣ ਦੇਖਾਂਗੇ ਦੀਪ ਦਬੁਰਜੀ ਤੇ ਅੰਬਾ, ਇਹ ਵੇਹਰੇ ਫਿਰਦੇ ਐ, ਇਹ ਵੇਹਰੇ ਫਿਰਦੇ ਐ। ਇਹ ਦੁਬਲੀ ਦੀ ਗਰਾਊਂਡ ਹੈ। ਅੱਜ ਨਹੀਂ ਤਾਂ ਪ੍ਰੋਫੈਸਰ ਸਾਹਿਬ, ਪੰਜਾਬ ਦੇ ਅਨੇਕਾਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਟੂਰਨਾਮੈਂਟ ਹੈ। ਇਹ ਦੁਬਲੀ ਵਾਲਿਆਂ ਦੀ ਸਿਫਤ ਬਣਦੀ ਹੈ, ਇਹ ਦਰਸ਼ਕਾਂ ਦਾ ਪਿਆਰ ਹੈ। ਸਾਰੇ ਹੀ ਨਾਮਵਰ ਖਿਡਾਰੀ ਇਸ ਵੱਡੇ ਸ਼ੋਅ ਮੈਚ ਦੇ ਵਿੱਚ ਖੇਡ ਰਹੇ ਹੈ ਤੇ ਪ੍ਰੋਫੈਸਰ ਸਾਹਿਬ ਜੀ ਸਿਫਤ ਕਰਨਗੇ ਇਹ ਸ਼ਲਾਘਾਯੋਗ ਕਦਮ ਦੀ।
ਵਾਹ, ਲੋਕਾਂ ਨੇ ਕਿਤੇ ਫਿੱਡੂ ਦੀ ਤਾਂ ਰਾਣੇ ਵੰਝ ਦੀ ਵੀ ਟੱਕਰ ਦੇਖੀ ਹੈ, ਸਭਰਾਵਾਂ ਵਾਲੇ ਜੋਤੇ ਦੀ ਤਾਂ ਗੱਜਣ ਸੋ ਭਲਵਾਨ ਦੀ ਵੀ ਟੱਕਰ ਵੇਖੀ ਹੈ। ਅੱਜ ਜਿੰਨਾ ਮੇਲਾ, ਜਿਹਨੂੰ ਇਹ ਕਹਿੰਦੇ ਹੁੰਦੇ ਵੀ ਤਿਲ ਸੁੱਟਣ ਨੂੰ ਥਾਂ ਨਹੀਂ, ਦੇਖੋ ਕਿੱਥੇ ਕਿੱਥੇ ਸੰਗਤ ਜਿਹੜੀ ਸੁਸ਼ੋਭਿਤ ਹੋਈ ਪਈ ਹੈ। ਸਾਰੀ ਸੰਗਤ ਨੂੰ ਫਿਰ ਬਹੁਤ ਬਹੁਤ ਫਤਿਹ ਬੁਲਾਉਂਦੇ ਆ। ਲਓ ਉਧਰਲੇ ਪਾਸੇ ਨਿਰਮਲ, ਆਹ ਗੋਰਾ ਰੰਗ ਹੈ ਕਿ ਨੱਚਦੇ ਪੰਜਾਬੀ ਡੱਗਾ ਢੋਲ ਤੇ ਲਵਾ ਕੇ ਖੇਡਦੇ ਨੇ ਖੇਡਾਂ, ਜਿੰਦ ਤਲੀ ਤੇ ਟਿਕਾ ਕੇ ਜੌਹਰ ਆਪਣਾ ਵਿਖਾਉਂਦੇ ਲੱਗੇ ਤਾਣ ਮਿੱਤਰੋ। ਲਿਖਿਆ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਉਧਰ ਢੋਲ ਵੱਜ ਰਿਹਾ, ਇਧਰ ਨਿਰਮਲ ਸਿੰਘ ਔਰ ਅੱਗੇ ਕੌਣ ਆ ਗਿਆ? ਲੈ ਵੀ ਵਰਿੰਦਰ, ਜੀਵਨ ਆ ਗਿਆ, ਧਰਮੇ ਦਾ ਪੁੱਤਰ।
ਲਓ ਜੀਵਨ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਭਾਈ ਲੱਧੂ ਵਾਲਾ ਪ੍ਰੀਤ। ਹੁਣ ਪ੍ਰੋਫੈਸਰ ਸਾਹਿਬ ਜੀ।
ਆ ਬਾ ਗੱਭਰੂਆ, ਨਹੀਂ ਰੀਸਾਂ। ਦੇਖੋ ਇਸ ਨੌਜਵਾਨ ਦਾ ਤਕਨੀਕ, ਦੇਖੋ ਇਸ ਗੱਭਰੂ ਦੀ। ਖਾਲਸਾ ਜੀ, ਤਕਨੀਕ ਦੇਖੋ ਬੜੇ ਭਾਜੀ। ਮਹਿੰਦਰ ਸਿੰਘ ਜੀ, ਮੁੰਡੇ ਦੀ ਜਿਹੜੀ ਹੈ ਰੇਡ ਦੇਖੋ, ਕਿੰਨੀ ਪਿਆਰੀ ਰੇਡ ਹੈ, ਬੜੀ ਚੁਸਤੀ ਫੁਰਤੀ ਜੁਗਤੀ ਦੇ ਨਾਲ। ਉਧਰ ਅਗਲੀ ਕਬੱਡੀ ਪਾਉਣ ਲਈ ਫਿਰ ਮੈਦਾਨ ਦੇ ਵਿੱਚ ਆਓ, ਆਓ ਉੜਵੀਂ ਕੈਂਚੀ ਲਾਈ ਆ ਨੌਜਵਾਨ ਨੇ, ਪਰ ਦੀਪ, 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 ਆਹ ਸਪੋਰਟਸਮੈਨਸ਼ਿਪ ਹੈ। ਦੀਪ ਹੱਸਿਆ ਨਹੀਂ ਕਾਕਾ, ਆ ਹੱਸ ਪਿਆ ਵੀ ਹੱਸ ਪਿਆ। ਲਓ ਉਧਰਲੇ ਪਾਸੇ ਪਾਉਣ, ਆਓ ਮੇਰੇ ਪੰਜਾਬੀ ਵੀਰੋ, ਮਾਣ ਹੈ ਪੰਜਾਬ ਰੋਡਵੇ ਦੇ ਅਫਸਰ ਰਵੀ ਸ਼ੇਰ ਸਿੰਘ ਨੂੰ ਆਪਣੇ ਪੁੱਤਰ ਤੇ, ਸਾਰੇ ਪੰਜਾਬ ਨੂੰ ਮਾਣ ਹੈ, ਕਬੱਡੀ ਜਗਤ ਨੂੰ ਮਾਣ ਹੈ। ਵੱਡਾ ਰੁਸਤਮ ਹੈ, ਵੱਡਾ ਪਹਿਲਵਾਨ ਹੈ ਅੰਬਾ। ਬਹੁਤ ਸੋਹਣਾ ਪਾਉਣ ਲੱਗੀ ਵਾਪਸ। ਵਰਿੰਦਰ, ਦੀਪ ਫੇਰ ਆ ਗਿਆ।
ਕਿ ਹੁਣੇ ਪਤਾ ਲੱਗ ਜਾਣਾ ਟੀਮ ਜਿੱਤੀ ਤੇ ਹਾਰੀ ਦਾ, ਰੇਡ ਮਿਸ ਨਹੀਂ ਕਰਨਾ ਹੁੰਦਾ ਕੰਮ ਖਿਡਾਰੀ ਦਾ। ਪਰ ਆਹ ਤਾਂ ਕੰਟੀਨਿਊ ਕਬੱਡੀਆਂ ਪਾਉਣ ਦੇ ਲਈ ਵਧੇ ਹੋਏ ਐ। ਆਹ ਦੀਪ ਨੇ ਫੇਰ ਧਾਵਾ ਬੋਲ ਦਿੱਤਾ। ਜੈਦੀਪ ਸਿੰਘ ਹੋ ਸਾਹਮਣੇ, ਆਖ ਆਕਾਸ਼ ਨੂੰ, ਆਖ ਸੱਤੂ ਨੂੰ। ਲਓ ਮੁਕਾਬਲਾ ਦੇਖਾਂਗੇ ਇਧਰਲੀ ਸਾਈਡ, ਆਕਾਸ਼ ਦੇ ਨਾਲ ਹੈ, ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਮਾਝੇ ਵਾਲੇ, ਇਸ ਮੈਚ ਦਾ ਕਿੰਨਾ ਕੁ ਆਨੰਦ ਆਇਆ? ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਦੁਨੀਆ ਦੇ ਸਾਰੇ ਸਟਾਰ ਅੱਜ ਦੁਬਲੀ ਦੇ ਵਿੱਚ ਪਹੁੰਚੇ।
ਇਧਰ ਕਾਕਾ ਕਲੇਰ ਵੀ ਉਸਤਾਦ ਹੈ ਔਰ ਪਹਿਲਾਂ ਤਲਵੰਡੀ ਚੌਧਰੀਆਂ ਡਿਊਟੀਆਂ ਨਿਭਾਈਆਂ ਤੇ ਫੇਰ ਇੱਥੇ ਨੂੰ ਸਾਰੇ ਖਿਡਾਰੀਆਂ ਨੂੰ ਲੈ ਕੇ ਭੱਜੇ। ਨਾਲ ਨਾਲ ਮੈਂ, ਲਓ ਉਧਰਲੇ ਪਾਸੇ ਦੇਖੋ, ਇਹ ਹੈ ਗੁਰਦਾਸਪੁਰੀਆ। ਔਰ ਜਿਸ ਗੁਰਦਾਸਪੁਰ ਨੇ ਵੱਡੇ ਵੱਡੇ ਸੁਖਰਾਜ ਵਰਗੇ, ਪ੍ਰਭੇ ਵਰਗੇ, ਸੇਮੇ ਵਰਗੇ, ਪੱਪੂ ਵਰਗੇ ਔਰ ਛੱਬੇ ਵਰਗੇ। ਲਓ ਵੇਖਦਾ ਵੀ ਉਧਰਲੇ ਪਾਸੇ ਪਹਾੜ ਜਿੱਡਾ ਗੱਭਰੂ, ਆਓ ਪਹਾੜ ਟੱਪਣਾ ਕੋਈ ਸੌਖੀ ਗੱਲ ਨਹੀਂ ਕਿ ਨਾਲ ਪਹਾੜਾਂ ਟੱਕਰ ਔਖੀ, ਔਖਾ ਖੜ੍ਹਨਾ ਵਾਂਗ ਚਟਾਨਾਂ ਦੇ। ਕਹਿੰਦੇ ਵਾਹ ਸੋਹਣਿਆ, ਵਾਹ, ਇੱਥੇ ਪੁੜਪੁੜੀ ਤੇ ਹੱਥ ਮਾਰਿਆ, ਉਂਗਲੀ ਰੱਖੀ ਹੈ ਵੀ ਬੜਾ ਦਿਮਾਗੀ ਹੈ, ਕੋਸ਼ਿਸ਼ ਤੇ ਮੈਂ ਵੀ। ਬਾਕੀ ਥੋੜ੍ਹਾ ਥੋੜ੍ਹਾ ਸਾਰੇ ਜਿਹੜੇ ਪਿੱਛੇ ਹਟ ਜਾਓ। ਲਓ ਉਧਰਲੇ ਪਾਸੇ ਵਰਿੰਦਰ, ਚੁੱਕ ਮਾਈਕ।
ਦੀਪ ਨੇ ਕਬੱਡੀ ਪਾ ਦਿੱਤੀ ਹੈ ਪ੍ਰੋਫੈਸਰ ਸਾਹਿਬ, 11,000 ਯਾਦਵਿੰਦਰ ਦੇ ਵੀਰ ਹਰਵਿੰਦਰ ਕੈਨੇਡਾ ਵਾਲੇ ਨੇ ਅਰਸ਼ ਦੇ ਦੋ ਜੱਫਿਆਂ ਤੇ ਲਾਇਆ ਸੀਗਾ, ਇਸ ਲਈ ਮੱਥੇ ਤੇ ਹੱਥ ਵੱਜਿਆ। ਹੁਣ ਦੇਖਾਂਗੇ ਰੇਡ। ਆਓ ਦੀਪ, ਦੀਪ ਅੰਬਰਸਰੀਆ, ਗੋਲਡਨ ਗੇਟ ਦੇ ਲਾਗੇ ਦਬੁਰਜੀ ਪਿੰਡ ਹੈ ਨੌਜਵਾਨ ਦਾ। ਹੁਣ ਦੇਖਾਂਗੇ ਨੌਜਵਾਨ ਦੀ ਪੈਂਦੀ ਹੋਈ ਰੇਡ। ਆਓ ਮੁਕਾਬਲਾ ਸੱਤੂ ਭਲਵਾਨ ਦੇ ਨਾਲ। ਇਹ ਅਮਰੀਕਾ ਦੇ ਵਿੱਚ ਤਗੜਾ ਖੇਡਿਆ ਹੈ, ਇਹ ਕੈਨੇਡਾ ਦੇ ਵਿੱਚ ਸੋਹਣਾ ਖੇਡਿਆ ਹੈ, ਜਿੱਥੇ ਕਹਿੰਦੇ ਕਾਕਾ ਕੋਜੀਆਂ ਦਾ ਵੀਰ ਸਾਡਾ ਜੱਸਾ ਵਸ ਗਿਆ, ਉਹ ਕੈਨੇਡਾ ਤੋਂ ਵੇਂਹਦਾ ਹੋਵੇਗਾ। ਇਹ ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ। ਆਓ ਸਾਹਮਣੇ ਆ ਕੀ ਬਣ ਗਿਆ? ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਮਾਝੇ ਵਾਲਿਓ, ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰੋ ਜ਼ੋਰਦਾਰ। ਲੋਪੋਕੇ ਦਾ ਨਿਰਮਲ ਆ ਗਿਆ ਪ੍ਰੋਫੈਸਰ ਸਾਹਿਬ ਜੀ।
ਸਰਦਾਰ ਰਮਿੰਦਰ ਸਿੰਘ ਜੀ ਕਹਿੰਦੇ ਵੀ ਸਾਰੇ ਹੀ ਖਿਡਾਰੀ ਬੜੇ ਪਿਆਰ ਨਾਲ ਖੇਡ ਰਹੇ ਆ। ਇਹ ਖੇਡ ਪਿਆਰ ਹੀ ਤੇ ਸਿਖਾਉਂਦੀ ਹੈ, ਸਪੋਰਟਸਮੈਨਸ਼ਿਪ ਇਹੀ ਹੈ ਕਿ ਆਓ ਜੋਸ਼ ਵੇਲੇ ਜੋਸ਼ ਦੀ ਗੱਲ, ਹੋਸ਼ ਵੇਲੇ ਹੋਸ਼ ਦੀ ਗੱਲ, ਮੁਹੱਬਤ ਵੇਲੇ ਮੁਹੱਬਤ ਦੀ ਗੱਲ, ਪਿਆਰ ਵੇਲੇ ਪਿਆਰ ਦੀ ਗੱਲ। ਲਓ ਉਧਰਲੇ ਪਾਸੇ ਵੇਖਦਾ ਵੀ ਸਾਹਮਣੇ ਅਗਲੀ ਕਬੱਡੀ ਇਸ ਗੱਭਰੂ ਦੀ। ਵਾਹ ਨਿਰਮਲ ਸਿਆਂ। ਫੈਸਲਾ ਤਰਲੋਕ ਸਿੰਘ ਮੱਲ੍ਹੀ ਸਾਹਿਬ ਦਾ ਵੀ ਇਹ ਪੁਆਇੰਟ ਜਿਹੜਾ ਹੈ ਨਿਰਮਲ ਸਿੰਘ ਦਾ, ਲੋਪੋ ਵਾਲੇ ਦਾ ਪੁਆਇੰਟ ਹੈ। ਲਓ ਅਗਲੀ ਕਬੱਡੀ ਸਾਹਮਣੇ ਮੈਦਾਨ ਦੇ ਵਿੱਚ ਵੇਖਦਾ ਵੀ ਕਿਹਦੇ ਹਿੱਸੇ ਆਉਂਦੀ ਹੈ। ਮੈਚ ਪੂਰਾ ਫਸਿਆ ਪਿਆ। ਲੋਕਾਂ ਨੂੰ ਪਹਿਲਾਂ ਹੀ ਪਤਾ ਵੀ ਬਾਰ-ਬਾਰ ਇਹਨਾਂ ਯੋਧਿਆਂ ਨੂੰ ਕਬੱਡੀਆਂ ਪਾਉਣੀਆਂ ਪੈਣੀਆਂ ਕਿ ਵਾਹ ਸੋਹਣੀ ਖੇਡ ਕਬੱਡੀ ਦੀ, ਬਸ ਸੋਹਣੀ ਖੇਡ ਕਬੱਡੀ ਦੀ। ਉਧਰ ਅੰਬੇ ਦੀ ਰੇਡ ਹੈ। ਇਹ ਖੇਡ ਦੇ ਛੈਲ ਛਬੀਲੇ ਨੇ, ਗੱਭਰੂ ਜੋ ਰੰਗ ਰੰਗੀਲੇ ਨੇ, ਜੋ ਚੁਸਤ ਤੇ ਫੁਰਤੀਲੇ ਨੇ, ਦੌੜਦੇ ਇੰਜ ਹਠੀਲੇ ਨੇ, ਰਫ਼ਤਾਰ ਜੇ ਹੈ ਗੱਡੀ ਦੀ, ਬਸ ਸੋਹਣੀ ਖੇਡ ਕਬੱਡੀ ਦੀ, ਬਸ ਸੋਹਣੀ ਖੇਡ ਕਬੱਡੀ ਦੀ।
ਵਾਹ, ਸੋਹਣੀ ਖੇਡ ਕਬੱਡੀ ਦੀ। ਇਧਰਲੀ ਸਾਈਡ ਦੀਪ ਨੇ ਕਬੱਡੀ ਪਾ ਦਿੱਤੀ ਹੈ। ਸਰਦਾਰ ਅਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ। ਇੰਦਰਦੇਵ ਆਸਟ੍ਰੇਲੀਆ ਤੋਂ ਵੱਡਾ ਪਿਆਰ ਹੈ। ਆਹ ਸਾਹਮਣੇ ਸੁੱਖ ਭੰਗਾਲੇ ਵਾਲਾ ਹੈ, ਜਗਰਾਜ ਦਾ ਯਾਰ ਹੈ, ਜਿਹਨੂੰ ਬੁਲਟ ਮੋਟਰਸਾਈਕਲ ਮਿਲਿਆ। ਹੁਣ ਦੇਖਾਂਗੇ ਮੁਕਾਬਲਾ ਚੋਟੀ ਦਾ। ਏ ਬੱਲੇ ਬੱਲੇ, ਇੱਥੇ ਰੱਖ। ਪਰ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਟੱਕਰ ਸਿਰੇ ਦੀ ਹੋਈ ਸੀਗੀ। ਆ ਸਲਮਾਨ ਖਾਨ ਆ ਗਿਆ, ਇਹ ਜੀਵਨ ਆ ਗਿਆ, ਘੜਕੇ ਚੰਬੇ ਵਾਲਾ, ਇੱਕ ਰੂੜੀ ਵਾਲੇ ਪਿੰਡ ਦਾ ਪ੍ਰਸਿੱਧ ਹੈ। ਇੱਕ ਆ ਜੀਵਨ ਹੈ, ਇੱਕ ਮਾਣੋਕੇ ਗਿੱਲਾਂ ਵਾਲਾ, ਭਾਈ ਲੱਧੂ ਵਾਲਾ ਪ੍ਰੀਤ ਕੋਸ਼ਿਸ਼ ਕਰਦਾ ਹੈ। ਏ ਬੱਲੇ ਬੱਲੇ, ਕਬੱਡੀ, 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 ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਪਰ ਜ਼ਮਾਨੇ ਮਿਹਣਿਓ ਮਿਹਣੀ ਇੱਥੇ ਰੱਖ ਭਾਵੀ ਜੀਵਨ। ਓਏ ਜੀਵਨ ਦੀ ਖੇਡ ਕਿੱਦਾਂ ਦੀ ਲੱਗਦੀ ਹੈ? ਤਾੜੀਆਂ ਮਾਰ ਦਿਓ ਜ਼ੋਰਦਾਰ।